ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ। ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ। ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ। ਇਸ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ। ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ। ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ। ਇਸ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ। ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ।
ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ, ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ, ਕੋਈ ਚੀਜ਼ ਵੱਜਣ ਦੀ, ਗੱਡੀ ਵੱਜੀ।
ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ।
ਤੇ ਆਪਾਂ ਕਿਹਾ ਹਾਂ ਵੀ, ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ। ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ।
ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ।
ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ।
ਇਸ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜਿਹੇ ਬੰਦਾ ਜੈਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੋਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜਾਉਣ ਲੱਗਾ।
ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਆਪਾਂ ਛਾਲਾਂ ਮਾਰ ਕੇ ਵੜ ਗਏ ਅੰਦਰ।
ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ।
ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਿਓ, ਲੋਕੀ ਸਾਰੇ ਨੇ ਛਾਲਾਂ ਮਾਰੀਆਂ, ਮੋਟਰਸਾਈਕਲ ਇਹਨੇ ਭੰਨਤੇ ਆ।
ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ।
ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ, ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ। ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ।
ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ।
ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਰਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ।
ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ। ਇਸ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ, ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ, ਉਹ ਵੀ ਥੱਲੇ ਡਿੱਗ ਗਿਆ, ਉਹਦੀ ਸਕਰੀਨ ਜਿਹੜੀ ਟੁੱਟ ਗਈ ਆ, ਉਹ ਵੀ ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ, ਉਹ ਬੈਠਾ ਸੀ, ਉਹ ਵੀ ਬਾਲ-ਬਾਲ ਬਚਿਆ ਆ।
ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ।
ਮੈਂ ਥੋੜਾ ਸਾਈਡ ਤੇ ਖਲੋਤਾ ਸੀ, ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ, ਕਾਫੀ ਸੱਟ ਲੱਗੀ ਉਹਦੇ, ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ।
ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ।
ਇੱਕ ਤੇ ਜਿਹੜਾ ਇੱਧਰ ਭਾਜੀ ਗੱਡੀ ਕਦੀ ਨਿਕਲੀ ਨਹੀਂ, ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ, ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ।
ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ।
ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਕੱਢ ਲਿਆਇਆ। ਉਹ ਬਸ ਉਹੀ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਕੜਾ, ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆਇਆ, ਲੇਕਿਨ ਇਹ ਕੋਈ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆਇਆ, ਵਾਰਦਾਤ ਕੋਈ ਵੱਡੀ ਸੀ, ਜਿਹੜਾ ਇਹਨੂੰ ਇੰਨਾ ਡਰ ਸੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ। ਇਸ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ।
ਰਜੇਸ਼ ਕੁਮਾਰ ਭਾਈ, ਆਟੋ ਚਲਾਉਣਾ ਭਾਈ ਮੈਂ। ਭਾਈ ਮੈਂ ਤੇ ਗੱਡੀ ਲੈ ਆਟੋ ਲੈ ਜਾਣਾ ਯਕਦਮ ਆਟੋ ਕਰਤਾ ਮੈਂ ਆ ਚਲਾਨ ਦਾ ਯਕਦਮ ਗੱਡੀ ਨਾ ਪਛਾਣ ਕਰਦਾ, ਮੈਨੂੰ ਡਾ ਦੇਣੇ ਉਹ ਬੰਦੇ ਨੇ।
ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ।
ਚਿੱਟੇ ਨਾਲ ਨਿਕਲੇ, ਟਾਇਰ ਫਟੇ ਗੱਡੀ ਦੇ। ਕਾਨ ਮੈਨੂੰ ਲੱਗਦਾ ਭਾਈ ਕਾਨ ਕਰਕੇ ਆਇਆ ਕੋਈ ਲੱਗਦਾ ਬੰਦਾ।
ਚਸ਼ਮਦੀਦਾਂ ਅਨੁਸਾਰ ਚਾਲਕ ਉੱਤੇ ਪੁਲਿਸ ਪਿੱਛੇ ਸੀ, ਉਹ ਲੋਕਾਂ ਨੂੰ ਰਸਤਾ ਛੱਡਣ ਲਈ ਚੀਕ ਰਿਹਾ ਸੀ।
ਮੇਰਾ ਨਾਮ ਲਵਪ੍ਰੀਤ ਹੈ ਜੀ।
ਮੌਕੇ ਤੇ ਨਜ਼ਰ ਆਉਂਦੇ ਕੁਝ ਸਿਵਲ ਵਰਦੀ ਵਾਲਿਆਂ ਨੂੰ ਵੀ ਪੁਲਿਸ ਕਰਮਚਾਰੀ ਦੱਸਿਆ ਜਾ ਰਿਹਾ ਹੈ।
ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ, ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜ਼ਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚੜ੍ਹਾਤੀ ਸੀ।
ਇਹ ਸਾਰੀ ਘਟਨਾ ਇੱਕ ਨਜ਼ਦੀਕੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਉਦੋਂ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਤੇ ਫਲੈਕਸ ਬੋਰਡ ਆਪਣੇ ਬਣਵਾਉਣ ਆਏ ਹੋਏ ਹਾਂ।
ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਬਟਾਲਾ ਸ਼ਹਿਰ ਦੇ ਸਿਨੇਮਾ ਰੋਡ ਤੇ ਤੰਗ ਗਲੀ 'ਚ ਇੱਕ ਗੱਡੀ ਵਾੜ ਮਚਾ ਦਿੱਤੀ ਤਰਥੱਲੀ।
ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ, ਬਸ ਇਹੀ ਕਹਿ ਰਿਹਾ ਸੀ। ਹਾਂਜੀ, ਹੈਗੀ।
ਗੱਡੀ ਚਾਲਕ ਵੱਲੋਂ ਗੱਡੀ ਨੂੰ ਬਿਨਾਂ ਰੁਕਾਵਟ ਤੇਜ਼ ਰਫ਼ਤਾਰ ਨਾਲ ਚਲਾਇਆ ਗਿਆ, ਜਿਸ ਨਾਲ ਦੋ ਲੋਕ ਜ਼ਖਮੀ ਹੋਏ ਤੇ ਇੱਕ ਦੁਕਾਨਦਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਚਸ਼ਮਦੀਦਾਂ ਅਨੁਸਾਰ ਚਾਲਕ।